ਉਹ ਚੁੱਲ੍ਹਾ ਸਦਾ ਲਈ ਬੁਝ ਗਿਆ, ਜਿੱਥੇ ਬਾਪੂ ਬੈਠ ਕੇ ਕਿਤੇ ਆਪਣੀ ਮਾਂ ਦੇ ਨਾਲ ਰੋਟੀ ਪ੍ਰਸ਼ਾਦਾ ਛਕਦਾ ਸੀ। ਗਲਤੀ ਕਿਹਦੀ ਆ? ਜਿਹੜੇ ਦੇਖ ਕੇ ਵੀ ਅਣਡਿੱਠਾ ਕਰਦੇ ਰਹੇ, ਜਿਹੜੇ ਜਾਣਦੇ ਸੀ ਇਹਦੇ ਨਾਲ ਹਾਲਾਤ ਜਿਹੜੇ ਬਣੇ ਸੀ, ਜੋ ਇਹਦੇ ਨਾਲ ਦੁਰਦਸ਼ਾ ਹੁੰਦੀ ਸੀ, ਉਹਨੂੰ ਸਮਝਦੇ ਵੀ ਸੀਗੇ, ਉਹਨੂੰ ਦੇਖਦੇ ਵੀ ਸੀਗੇ, ਪਰ ਉਹ ਚੁੱਪ ਰਹੇ। ਹੋਰ ਬਾਈ ਕੀ ਹਾਲ ਨੇ? ਬਾਬੇ ਠੀਕ ਹੋ?
ਠੀਕ ਆ।
ਸਿਹਤਾਂ ਠੀਕ ਆ ਤੇਰੀਆਂ?
ਠੀਕ ਹੀ ਆ।
ਆ ਸਿਰ ਤੇ ਗੋਹਾ ਗਾਹਾ ਕਿਵੇਂ ਲੱਗਿਆ ਪਿਆ ਤੇਰੇ? ਬਾਪੂ, ਤੇਰੇ ਵਾਸਤੇ ਉਹਨਾਂ ਨੇ ਕੱਪੜੇ ਕੁੱਪੜੇ ਵੀ ਸਮਾਏ ਸੀ ਕੋਈ?
ਨਾ, ਕੱਪੜੇ ਕੁੱਪੜੇ ਦਾ ਕੋਈ ਨਹੀਂ, ਉਹੀ ਪੁਰਾਣੇ ਪੁਰੂਨੇ ਦੇ ਦਿੰਦੇ ਤੇ।
ਉਹੀ ਪਾਉਂਦਾ ਸੀ ਤੂੰ, ਉਹੀ ਪਾਈ ਰੱਖਦਾ ਸੀ, ਸਰਦੀਆਂ 'ਚ ਵੀ ਗਰਮੀਆਂ 'ਚ ਵੀ। ਸਾਰਾ ਦਿਨ ਗੋਹਾ ਚੱਕੀ ਜਾਂਦਾ ਸੀ।
ਸਾਰਾ ਦਿਨ ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ ਤਾ, ਬਾਲਟੀਆਂ ਨਾਲ ਗੋਹਾ ਸਿੱਟਦੇ।
ਹੂੰ, ਬਾਲਟੀਆਂ ਭਰ ਭਰ ਸਿੱਟੀ ਜਾਣੀਆਂ ਹਨਾ।
ਉਹ ਮੋਰੇ ਵਿੱਚ ਸਿੱਟੀ ਜਾਣੀ ਉਸਦੀ।
ਮੋਰੀ ਬਣਾਈ ਹੋਈ ਸੀ ਹਨਾ, ਕਿਉਂਕਿ ਬਾਹਰ ਤਾਂ ਜਾਣ ਹੀ ਨਹੀਂ ਦਿੰਦੇ ਸੀਗੇ।
ਬਾਹਰ ਨਹੀਂ ਜਾਣ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਰਮੇਸ਼ ਚੰਦ ਸ਼ਰਮਾ ਜੀ, ਬਾਪੂ ਜੀ ਦੇ ਜ਼ਿੰਦਗੀ ਬਾਰੇ ਤੁਸੀਂ ਸਾਰੇ ਜਾਣਦੇ ਹੋ। ਬਾਪੂ ਜੀ ਨੂੰ ਮੋਗੇ ਸ਼ਹਿਰ ਦੇ ਵਿੱਚ ਇੱਕ ਪਸ਼ੂਆਂ ਦਾ ਤਬੇਲਾ ਸੀ, ਜਿੱਥੇ ਮੱਝਾਂ ਰੱਖੀਆਂ ਹੋਈਆਂ ਸੀ, ਉੱਥੇ ਬਾਪੂ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ। ਬਾਪੂ ਤੋਂ ਗੋਹਾ ਚੁਕਾਉਂਦੇ ਸੀ, ਕੰਮ ਕਰਾਉਂਦੇ ਸੀ, ਜਾਨਵਰਾਂ ਵਰਗਾ ਵਿਹਾਰ ਕਰਦੇ ਸੀ ਬਾਪੂ ਦੇ ਨਾਲ। ਤੇ ਬਾਪੂ ਜੀ ਨੂੰ ਜਿੱਥੇ ਜਿਸਮਾਨੀ ਤੌਰ ਤੇ ਤੰਗ ਕੀਤਾ ਜਾਂਦਾ ਸੀ, ਉੱਥੇ ਮਾਨਸਿਕ ਤੌਰ ਤੇ ਵੀ ਇਹਨਾਂ ਨੂੰ ਜ਼ਹਿਨੀ ਤੌਰ ਤੇ ਵੀ ਬਹੁਤ ਜ਼ਿਆਦਾ ਟੌਰਚਰ ਕੀਤਾ ਜਾਂਦਾ ਸੀ। ਪਿਛਲੇ 35-40 ਸਾਲਾਂ ਤੋਂ ਇੱਕ ਲਾਰਾ ਲਾਇਆ ਜਾ ਰਿਹਾ ਸੀ ਵੀ ਤੇਰਾ ਵਿਆਹ ਮੇਮ ਨਾਲ ਕਰਾ ਦੇਣਾ ਆਪਾਂ, ਔਰ ਉਹ ਮੇਮ ਕੈਨੇਡਾ ਦੇ ਵਿੱਚ ਰਹਿੰਦੀ ਆ, ਉਹਦੇ ਆਪਦੇ ਫਾਰਮ ਆ ਗਾਵਾਂ ਦੇ, ਵੀ ਤੂੰ ਉੱਥੇ ਜਾ ਕੇ ਗਾਵਾਂ ਸਾਂਭਣੀਆਂ। ਤੇ ਇੱਕ ਜਾਅਲੀ ਕੋਈ ਰਿਸ਼ਤੇਦਾਰੀ ਚੋਂ ਕਿਸੇ ਕੁੜੀ ਨਾਲ ਗੱਲ ਕਰਾ ਦਿੰਦੇ ਸੀ ਮੇਮ ਬਣਾ ਕੇ ਵੀ ਲੈ ਮੇਮ ਨਾਲ ਗੱਲ ਕਰ ਲਾ। ਕਿਤੇ ਆਪਦੇ ਘਰ ਦੇ ਸਮਾਨ ਲਿਆਂਦੇ, ਕੋਟ ਪੈਂਟ ਇਹਨੂੰ ਦਿਖਾ ਤਾ, ਲੈ ਵੀ ਤੇਰਾ ਕੋਟ ਪੈਂਟ ਲਿਆਂਦਾ ਔਰ ਵਿਆਹ ਦਾ ਤੇਰਾ ਸਭ ਲਿਆ ਕੇ ਰੱਖਤਾ, ਹੁਣ ਜਦੋਂ ਤੇਰਾ ਵਿਆਹ ਹੋਊ ਉਦੋਂ ਪਾਈਂ। ਅਚਕਨ ਲਿਆਂਦੀ, ਅਚਕਨ ਦਿਖਾਤੀ, ਜੁੱਤੀ ਕੱਢਵੀਂ ਲਿਆਂਦੀ ਆਪਦੇ ਵਾਸਤੇ, ਉਹ ਦਿਖਾਤੀ ਇਹਨੂੰ। ਮੰਨ ਲਓ ਇਸ ਤਰ੍ਹਾਂ ਕੋਈ ਅਖਬਾਰ 'ਚ ਫੋਟੋ ਆਈ ਕਿਸੇ ਮੇਮ ਦੀ, ਉਹ ਦਿਖਾਤੀ ਵੀ ਆਹ ਤੇਰੀ ਮੇਮ ਦੀ ਫੋਟੋ ਆ। ਤੇ ਜੇ ਕਿਤੇ ਬੁਖਾਰ ਵੀ ਚੜ੍ਹ ਜਾਣਾ ਬਾਪੂ ਨੂੰ, ਕਹਿ ਦੇਣਾ ਮੇਮ ਦਾ ਫੋਨ ਆਇਆ ਸੀ, ਉਹ ਗੁੱਸਾ ਕਰਦੀ ਸੀ ਵੀ ਤੂੰ ਕੰਮ ਨਹੀਂ ਕਰਦਾ, ਤਾਂ ਇਹਨੇ ਬੁਖਾਰ ਦੇ ਵਿੱਚ ਵੀ ਕੰਮ ਕਰਨਾ ਵੀ ਕਿਤੇ ਮੇਮ ਗੁੱਸੇ ਨਾ ਹੋ ਜਾਵੇ। ਇਸ ਤਰ੍ਹਾਂ 35-40 ਸਾਲ ਬਾਪੂ ਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਪ੍ਰਤਾੜਿਤ ਕੀਤਾ, ਉਹ ਬਾਪੂ ਦੇ ਸਰੀਰਕ ਹਾਲ ਤੁਸੀਂ ਦੇਖ ਸਕਦੇ ਹੋ। ਆ ਵੀਡੀਓ ਪੂਰੀ ਦੇਖਿਓ ਵੀ ਕਿੰਨੇ ਮਾੜੇ ਹਾਲਾਤ ਸੀ ਬਾਪੂ ਜੀ ਦੇ ਉਸ ਟਾਈਮ ਜਦੋਂ ਲੈ ਕੇ ਆਏ ਸੀ, ਤੇ ਅੱਜ ਵੀ ਉਹਨਾਂ ਦੇ ਪ੍ਰਭਾਵ ਉਸ ਸਮੇਂ ਦੇ ਉਹ ਵੀ ਤੁਸੀਂ ਦੇਖ ਸਕਦੇ ਹੋ। ਅੱਜ 7.5 ਸਾਲ ਤੋਂ ਵੱਧ ਸਮਾਂ ਹੋ ਗਿਆ ਬਾਪੂ ਨੂੰ ਸਾਡੇ ਕੋਲ ਆਇਆਂ, ਹਜੇ ਤੱਕ ਵੀ ਬਾਪੂ ਦੇ ਸਰੀਰ ਦੇ ਉੱਪਰ ਉਹਨਾਂ ਚੀਜ਼ਾਂ ਦੇ ਪ੍ਰਭਾਵ ਆ ਜਿਹੜੇ ਪਏ ਹੋਏ ਨੇ। ਇਸ ਮਸਲੇ 'ਚ ਬਾਪੂ ਜੀ ਜਦੋਂ ਘਰੋਂ ਨਿਕਲੇ ਸੀ, 15-16 ਸਾਲ ਦੇ ਸੀ, ਘਰੇ ਆਪਣੇ ਤਾਏ ਨਾਲ ਗੁੱਸੇ ਹੋ ਕੇ ਆ ਗਏ, ਮਾੜੀ ਜਿਹੀ ਗੱਲ ਪਿੱਛੇ ਨਾਰਾਜ਼ ਹੋ ਕੇ ਆ ਗਏ।
ਤੇ ਘਰੋਂ ਨਾਰਾਜ਼ ਹੋ ਕੇ ਆਏ, ਕਿਸੇ ਐਸੇ ਬੰਦੇ ਦੇ ਹੱਥ ਚੜ੍ਹ ਗਏ, ਉਹਨੇ ਇਹਨੂੰ ਅੱਗੋਂ ਕਿਸੇ ਨੂੰ ਵੇਚਤਾ। ਉਸ ਬੰਦਿਆਂ ਨੇ ਇਹਨੂੰ 35-40 ਸਾਲ ਗੁਲਾਮ ਬਣਾ ਕੇ ਰੱਖਿਆ। ਤੇ ਐਸੇ ਲੋਕ ਤੁਹਾਡੇ ਪਿੰਡ 'ਚ, ਤੁਹਾਡੀ ਰਿਸ਼ਤੇਦਾਰੀ 'ਚ ਜਾਂ ਤੁਹਾਡੇ ਆਸ-ਪਾਸ ਵੀ ਹੁੰਦੇ ਆ। ਉਹਨਾਂ ਵੱਲ ਧਿਆਨ ਮਾਰਿਆ ਕਰੋ, ਨਹੀਂ ਤਾਂ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ। ਜਦੋਂ ਬਾਪੂ ਜੀ ਨੂੰ ਅਸੀਂ ਛੁਡਾ ਕੇ ਲੈ ਕੇ ਆਏ, ਉਸ ਸਮੇਂ ਕਿਵੇਂ ਗੱਲਬਾਤ ਹੋਈ, ਉਹ ਵੀ ਦੇਖੋ ਵੀਡੀਓ। ਡਰਨਾ ਤੂੰ, ਡਰਨਾ।
ਪਹਾੜਾਂ 'ਚ।
ਹੈਂ?
ਪਹਾੜਾਂ 'ਚ।
ਪਹਾੜਾਂ 'ਚ। ਅੱਛਾ, ਅੱਛਾ। ਕੀ ਨਾਮ ਬਾਪੂ ਤੇਰਾ?
ਰਮੇਸ਼ ਚੰਦ ਸ਼ਰਮਾ।
ਰਮੇਸ਼ ਚੰਦ ਸ਼ਰਮਾ। ਕਦੇ ਗਿਆ ਕਦੇ ਤੂੰ ਆਪਦੇ ਘਰੇ?
ਕਦੇ ਨਹੀਂ ਮੈਂ ਗਿਆ।
ਇਹ ਜਾਣ ਦਿੰਦੇ ਆ ਤੈਨੂੰ?
ਜਾਣ ਨਹੀਂ, ਜਾਣ ਦਿੰਦੇ ਆ।
ਜਦੋਂ ਅਸੀਂ ਬਾਪੂ ਜੀ ਦਾ ਘਰ ਲੱਭਿਆ, ਹਿਮਾਚਲ ਦੇ ਰਹਿਣ ਵਾਲੇ ਸੀ, ਊਨੇ ਡਿਸਟ੍ਰਿਕਟ ਦੇ ਬਾਪੂ ਜੀ, ਤਾਂ ਘਰ ਉੱਜੜ ਚੁੱਕਿਆ ਸੀ। ਮਾਂ ਉਡੀਕਦੀ ਉਡੀਕਦੀ ਮਰ ਚੁੱਕੀ ਸੀ, ਜਿਹੜੀ ਕਹਿੰਦੀ ਸੀ ਮੈਂ ਸਾਰੇ ਪਿੰਡ ਨੂੰ ਜਗਰਾਤਾ ਕਰਾਉਂਗੀ, ਜਿੱਦਣ ਮੇਰਾ ਪੁੱਤ ਲੱਭ ਗਿਆ, ਸਾਰੇ ਪਿੰਡ ਨੂੰ ਭੋਜ ਕਰਾਉਂਗੀ ਮੈਂ। ਇਹ ਗੱਲ ਉਡੀਕਦੀ ਉਡੀਕਦੀ ਇਹ ਦੁਨੀਆ ਤੋਂ ਤੁਰ ਗਈ। ਭਰਾ ਸੀ ਬਾਪੂ ਦਾ, ਉਹ ਵੀ ਤੁਰ ਗਿਆ। ਉਹ ਚੁੱਲ੍ਹਾ ਸਦਾ ਲਈ ਬੁਝ ਗਿਆ, ਜਿੱਥੇ ਬਾਪੂ ਬੈਠ ਕੇ ਕਿਤੇ ਆਪਣੀ ਮਾਂ ਦੇ ਨਾਲ ਰੋਟੀ ਪ੍ਰਸ਼ਾਦਾ ਛਕਦਾ ਸੀ। ਗਲਤੀ ਕਿਹਦੀ ਆ? ਗਲਤੀ ਉਹਨਾਂ ਲੋਕਾਂ ਦੀ ਆ ਜਿਹੜੇ ਦੇਖ ਕੇ ਵੀ ਅਣਡਿੱਠਾ ਕਰਦੇ ਰਹੇ, ਜਿਹੜੇ ਜਾਣਦੇ ਸੀ ਇਹਦੇ ਨਾਲ ਹਾਲਾਤ ਜਿਹੜੇ ਬਣੇ ਸੀ, ਜੋ ਇਹਦੇ ਨਾਲ ਦੁਰਦਸ਼ਾ ਹੁੰਦੀ ਸੀ, ਉਹਨੂੰ ਸਮਝਦੇ ਵੀ ਸੀਗੇ, ਉਹਨੂੰ ਦੇਖਦੇ ਵੀ ਸੀਗੇ, ਪਰ ਉਹ ਚੁੱਪ ਰਹੇ। ਉਹ ਗੁਨਹਗਾਰ ਨੇ ਅਸਲੀ, ਉਹ ਜ਼ਿੰਮੇਵਾਰ ਨੇ ਅਸਲੀ, ਜਿਨ੍ਹਾਂ ਨੇ ਅੱਖਾਂ ਦੇ ਸਾਹਮਣੇ ਜ਼ੁਲਮ ਹੁੰਦਾ ਦੇਖ ਕੇ ਵੀ ਚੁੱਪ ਵੱਟੀ ਰੱਖੀ। ਪੂਰੀ ਵੀਡੀਓ ਦੇਖਿਓ, ਧਿਆਨ ਦਿਓ, ਸੋਚਿਓ, ਵਿਚਾਰਿਓ, ਕਿਤੇ ਕੋਈ ਹੋਰ ਬਾਪੂ ਰਮੇਸ਼ ਵਰਗਾ ਭਗਤ ਬੰਦਾ ਕਿਸੇ ਦੇ ਧੱਕੇ ਤਾਂ ਨਹੀਂ ਚੜ੍ਹਿਆ ਹੋਇਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਠੀਕ ਹੈ ਨਾ? ਆਪਾਂ ਗੱਲ ਸਹੀ ਕਹੀ ਹੈ ਨਾ?
ਠੀਕ ਆ।
ਗਲਤ ਤਾਂ ਨਹੀਂ ਕਿਹਾ ਕੁਛ ਆਪਾਂ? ਸਰਪੰਚ ਆ ਜਿਹੜਾ, ਕੀ ਨਾਂ ਸੀ ਉਹਦਾ ਸਰਦਾਰ ਦਾ? ਜੀਤ ਸਿੰਘ?
ਜੀਤ ਭਾਊ।
ਹੈਂ?
ਜੀਤ ਭਾਊ।
ਜੀਤ ਭਾਊ ਸੀ ਹੈ ਨਾ ਉਹਦਾ ਨਾਂ, ਜੀਤ ਭਾਊ। ਦੇਖ ਲੈ ਕਿੰਨਾ ਖਰਾਬ ਬੰਦਾ ਸੀ, ਹੈ ਨਾ? ਕਿਵੇਂ ਤੈਨੂੰ ਬਹੁਤ ਖਰਾਬ ਸੀ, ਹੈ ਨਾ?
ਬਹੁਤ ਖਰਾਬ ਦਾ।
ਮਾਰਦਾ ਵੀ ਸੀਗਾ?
ਮਾਰਦਾ ਕੁੱਟਦਾ ਵੀ।
ਕੁੱਟਦਾ ਵੀ ਸੀ ਬਹੁਤ? ਕੀ ਮਾਰਦਾ ਸੀ ਬਾਪੂ?
ਮਾਰਦਾ ਤੇ ਦਬਕੇ ਦੁਬਕੇ ਮਾਰਦਾ ਤਾ।
ਹੂੰ।
ਉਹਦੇ ਮੁੰਡਾ ਵੀ ਉਹਦਾ, ਦੋਵੇਂ ਦੋਵੇਂ ਕੁੱਟਦੇ।
ਦੋਨੇ ਕੁੱਟਦੇ ਸੀ, ਮੁੰਡਾ ਵੀ ਕੁੱਟਦਾ ਸੀ, ਹੈਂ? ਤੇ ਮਾਤਾ ਵੀ, ਮਾਤਾ ਸੀ ਜਿਹੜੀ?
ਮਾਤਾ ਨਹੀਂ ਕੁੱਟਦੀ ਸੀ।
ਮਾਤਾ ਨਹੀਂ ਕੁੱਟਦੀ, ਮੁੰਡਾ ਤੇ ਉਹ ਕੁੱਟਦੇ ਸੀ ਦੋਨੇ।
ਹੂੰ।
ਬੜੀ ਦੁੱਖ ਦੀ ਗੱਲ ਆ ਬਾਪੂ। ਤੇ ਮੇਮ ਨਾਲ ਗੱਲ ਕੌਣ ਕਰਾਉਂਦਾ ਹੁੰਦਾ ਸੀ ਮੇਮ ਨਾਲ?
ਉਹਨਾਂ ਦੀ ਕੁੜੀ ਸੀ ਰਿਸ਼ਤੇਦਾਰ 'ਚ।
ਅੱਛਾ, ਉਹ ਕਰਦੀ ਹੁੰਦੀ ਸੀ ਹੈਂ? ਉਹ ਮੇਮ ਸੀ ਹੈਂ? ਠੀਕ ਹੈ ਬਾਪੂ। ਇੱਕ ਬਾਪੂ ਤੇਰੇ ਵਾਸਤੇ ਉਹਨਾਂ ਨੇ ਕੱਪੜੇ ਕੁੱਪੜੇ ਵੀ ਸਮਾਏ ਸੀ ਕੋਈ?
ਨਾ, ਕੱਪੜੇ ਕੁੱਪੜੇ ਦਾ ਕੋਈ ਨਹੀਂ, ਉਹੀ ਪੁਰਾਣੇ ਪੁਰੂਨੇ ਦੇ ਦਿੰਦੇ ਤੇ।
ਉਹੀ ਪਾਉਂਦਾ ਸੀ ਤੂੰ, ਉਹੀ ਪਾਈ ਰੱਖਦਾ ਸੀ ਸਰਦੀਆਂ 'ਚ ਵੀ ਗਰਮੀਆਂ 'ਚ ਵੀ। ਇੱਕ ਕਹਿੰਦੇ ਅਚਕਨ ਬਣਾ ਕੇ ਦਿੱਤੀ ਸੀ ਨਾ, ਰੱਖੀ ਸੀ ਉਹਨਾਂ ਨੇ ਅਚਕਨ।
ਇੱਕ ਦਾ ਪਤਾ ਨਹੀਂ।
ਅੱਛਾ, ਜੁੱਤੀ ਕੱਢਵੀਂ ਤੂੰ ਕਹਿੰਦਾ ਸੀ?
ਜੁੱਤੀ ਕੱਢਵੀਂ ਆਪਣੀ ਉਹਨੇ ਲਿਆਂਦੀ ਸੀ ਆਪਣੀ।
ਤੈਨੂੰ ਦਿਖਾ ਦਿੰਦੇ ਸੀ ਵੀ ਆ ਤੇਰੇ ਵਾਸਤੇ ਲਿਆਂਦੀ, ਦੇਖ ਲਾ। ਤੇ ਤੂੰ ਬਾਪੂ ਜੇ ਬੁਖਾਰ ਵੀ ਚੜ੍ਹ ਜਾਂਦਾ ਸੀ ਤਾਂ ਵੀ ਕੰਮ ਕਰਦਾ ਰਹਿੰਦਾ ਸੀ ਹੈਂ?
ਤਾਂ ਵੀ ਕੰਮ ਕਰਦਾ ਰਹਿੰਦਾ।
ਸਾਰਾ ਦਿਨ ਗੋਹਾ ਚੱਕੀ ਜਾਂਦਾ ਸੀ।
ਸਾਰਾ ਦਿਨ ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ ਤਾ।
ਮੈਂ ਗੋਹਾ ਹੀ ਚੱਕੀ ਜਾਣਾ, ਗੋਹਾ ਹੀ ਚੱਕੀ ਜਾਣਾ, ਗੋਹਾ ਹੀ ਚੱਕੀ।
ਗੋਹਾ ਚੁੱਕੀ ਜਾਣਾ ਅੰਦਰ ਹੀ, ਬਾਹਰ ਤੇ ਆਉਣਾ ਗੋਹਾ ਸੁੱਟ ਕੇ।
ਬਾਲਟੀਆਂ ਭਰ ਭਰ ਸਿੱਟੀ ਜਾਣੀਆਂ ਹਨਾ।
ਉਹ ਮੋਰੇ ਵਿੱਚ ਸਿੱਟੀ ਜਾਣੀ ਉਹਦੀ।
ਮੋਰੀ ਬਣਾਈ ਹੋਈ ਸੀ ਹਨਾ, ਕਿਉਂਕਿ ਬਾਹਰ ਤਾਂ ਜਾਣ ਹੀ ਨਹੀਂ ਦਿੰਦੇ ਸੀਗੇ।
ਬਾਹਰ ਨਹੀਂ ਜਾਣ ਦਿੰਦੇ।
ਘਰ ਦਾ ਗੇਟ ਸੀਗਾ, ਗੇਟ ਦੇ ਅੰਦਰ ਹੀ ਇੱਕ ਮੋਰੀ ਕੱਢੀ ਹੋਈ ਸੀ ਤੇ ਉੱਥੋਂ ਮੋਰੀ ਦੇ ਵਿੱਚ ਦੀ ਬਾਲਟੀਆਂ ਭਰ ਭਰ ਗੋਹੇ ਦੀਆਂ ਬਾਹਰ ਸੁੱਟੀ ਜਾਂਦਾ ਸੀ ਬਸ।
ਬਾਲਟੀਆਂ ਨਹੀਂ, ਬਾਲਟਾ ਤਾ ਉਹਦੇ ਬਾਹਰ।
ਬਾਲਟਾ?
ਆਹੋ, ਪਲਾਸਟਿਕ ਦਾ ਬਾਲਟਾ ਤਾ।
ਪਲਾਸਟਿਕ ਦਾ ਬਾਲਟਾ ਸੀ। ਅੱਛਾ। ਦੇਖ ਲੈ ਬਾਪੂ, ਹੱਥ ਹਜੇ ਵੀ ਉਵੇਂ ਹੀ ਹਨਾ, ਆ ਦੇਖ ਲੈ ਕਿਵੇਂ ਨਹੁੰ ਹਜੇ ਵੀ ਉਵੇਂ ਹੀ ਨਿਕਲਦੇ ਥੱਲਿਓਂ ਵਿੰਗੇ ਕਾਲੇ ਜੇ, ਹੱਥਾਂ ਦਾ ਸ਼ੇਪ ਹੀ ਉਦਾਂ ਦੀ ਬਣ ਗਈ ਬਾਪੂ। ਹੁਣ ਦੇਖੋ ਮੇਰਾ ਵੀ ਹੱਥ ਆ ਤੇ ਆ ਬਾਪੂ ਦਾ ਹੱਥ ਆ, ਦੇਖੋ। ਹੱਥ ਸਿੱਧਾ ਕਰੀਂ ਬਾਪੂ, ਐ ਦੇਖੋ, ਸਿੱਧੇ ਨਹੀਂ ਹੁੰਦੀਆਂ ਉਂਗਲਾਂ, ਪੱਕੀਆਂ ਹੀ ਵਿੰਗੀਆਂ ਹੋ ਗਈਆਂ। ਕੋਈ ਨਾ ਬਾਪੂ, ਕਈ ਜਨਮਾਂ ਤੱਕ ਭੋਗਣਾ ਪੈਣਾ ਉਹਨਾਂ ਨੂੰ, ਕਈ ਜਨਮਾਂ ਤੱਕ। ਤੇਰਾ ਪਾਪ ਆ ਜਿਹੜਾ ਕੀਤਾ ਨਾ ਤੇਰੇ ਤੇ ਉਹਨਾਂ ਨੇ ਤਸ਼ੱਦਦ, ਤਾਂ ਕਈ ਜਨਮ ਲੱਗਣਗੇ ਉਹਨਾਂ ਨੂੰ ਲਾਹੁਣ ਨੂੰ ਬਾਪੂ। ਇਹ ਪੈਰ ਆ ਜੀ ਬਾਪੂ ਰਮੇਸ਼ ਚੰਦ ਸ਼ਰਮਾ ਜੀ ਦੇ। ਬਾਪੂ ਰਮੇਸ਼ ਚੰਦ ਸ਼ਰਮਾ ਜੀ ਦੇ ਪੈਰਾਂ ਦੇ ਵਿੱਚ ਇੱਕ ਤੁਹਾਨੂੰ ਵਿਲੱਖਣਤਾ ਦਿਖਾਉਂਦੇ ਆ। ਦੇਖੋ, ਅੰਗੂਠੇ ਦੇ ਨਹੁੰ ਹੈ ਹੀ ਨਹੀਂਗਾ ਔਰ ਉਂਗਲਾਂ ਦੇ ਨਹੁੰ ਆ ਸਾਰੇ ਗਲ ਗਏ, ਮਤਲਬ ਘਸ ਹੀ ਗਏ, ਹੈ ਹੀ ਨਹੀਂ ਗੇ ਮੂਹਰਲੇ ਪਾਸੇ ਹਨਾ। ਤੇ ਇੱਧਰੋਂ ਆਹ ਪੈਰ ਆ, ਇਹਦੇ ਵੀ ਨਹੁੰ ਦੇਖੋ, ਚੀਚੀ ਦਾ ਨਹੁੰ ਜਮਾਂ ਹੀ ਖਤਮ ਹੋ ਗਿਆ, ਆਹ ਨਹੁੰ ਸਾਰੇ ਗਲ ਗਏ ਆ, ਅੰਗੂਠੇ ਦਾ ਨਹੁੰ ਆਉਂਦਾ ਹੀ ਨਹੀਂ। ਤੇ ਹੁਣ ਹਾਲਾਂਕਿ ਬਾਪੂ ਨੂੰ ਸਾਡੇ ਕੋਲ ਆਇਆਂ ਨੂੰ ਵੀ 6-7 ਸਾਲ ਹੋ ਗਏ ਆ, ਮਤਲਬ ਹੁਣ 6-7 ਸਾਲਾਂ ਤੋਂ ਇਹਨੇ ਕਦੇ ਗੋਹੇ ਨੂੰ ਹੱਥ ਨਹੀਂ ਲਾਇਆ, ਪਰ ਜਿਹੜਾ ਪਹਿਲਾਂ 40 ਸਾਲ 35 ਸਾਲ ਗੋਹਾ ਚੱਕਿਆ, ਗੋਹੇ ਨੇ ਪੈਰ ਗਾਲ ਤੇ ਨਹੁੰ ਵਿੱਚੋਂ ਨਿਕਲਣੇ ਹੀ ਬੰਦ ਹੋ ਗਏ, ਨਹੁੰ ਉੱਗਣੇ ਹੀ ਬੰਦ ਹੋ ਗਏ। ਆਹ ਪੈਰ ਘਸ ਘਸ ਕੇ ਥੱਲੇ ਪੈਰ ਆਹ ਪਾਸਾ ਜਾਣੀ ਕਿ ਨਹੁੰਆਂ ਦਾ ਉੱਡ ਹੀ ਗਿਆ।
ਅੰਗੂਠਿਆਂ ਦੇ ਨਹੁੰ ਪੈਦਾ ਹੀ ਨਹੀਂ ਹੋ ਰਹੇ। ਇਸੇ ਤਰ੍ਹਾਂ ਹੀ ਬਾਪੂ ਜੀ ਦੇ ਹੱਥ ਆ, ਹੱਥਾਂ ਨੂੰ ਵੀ ਬਾਪੂ ਜੀ ਨੇ ਹੁਣ ਕਦੇ ਵੀ ਗੰਦਾ ਤਾਂ ਹੋਣ ਹੀ ਨਹੀਂ ਦਿੰਦੇ, ਹੁਣ ਸਫਾਈ, ਨਹਾਉਣਾ ਧੋਣਾ, ਸਾਫ਼ ਸੁਥਰਾ ਰਹਿਣਾ। ਪਰ ਦੇਖੋ ਇਹਨਾਂ ਦੇ ਹੱਥਾਂ ਦੇ ਨਹੁੰ ਵੀ ਇੱਦਾਂ ਹੀ ਵਿੱਚੋਂ ਨਿਕਲ ਰਹੇ ਨੇ ਔਰ ਪੱਕੇ ਹੀ ਐ ਹੱਥ ਦੇਖੋ ਇਹਨਾਂ ਦੇ ਇੱਦਾਂ ਵਿੰਗੇ ਹੀ ਹੋ ਗਏ, ਇੱਦਾਂ ਮਤਲਬ ਜਿਵੇਂ ਚਿੰਪੈਂਜੀ ਦੇ ਹੱਥ ਨਹੀਂ ਹੁੰਦੇ ਗੇ, ਜਿਵੇਂ ਮਤਲਬ ਉੱਦਾਂ ਦੇ ਹੱਥ ਹੋ ਗਿਆ। ਕਾਰਨ ਕੀ ਆ ਵੀ ਸਾਰੀ ਉਮਰ ਇਹਨਾਂ ਹੱਥਾਂ ਨੇ ਜਾਂ ਤਾਂ ਟੋਕਰਾ ਚੱਕਿਆ ਜਾਂ ਤਸਲਾ ਚੱਕਿਆ ਜਾਂ ਗੋਹਾ, ਗੋਹੇ ਦੇ ਫੋਸ ਭਰ ਭਰ ਉਹਦੇ 'ਚ ਪਾਉਣੇ ਤੇ ਭਰ ਕੇ ਫਿਰ ਉਹ ਤਸਲਾ ਚੱਕ ਕੇ ਸਿੱਟ ਕੇ ਆਉਣਾ, ਫਿਰ ਜਾਂ ਕਹੀ ਦੇ ਨਾਲ, ਫੌੜੇ ਦੇ ਨਾਲ ਐਂ ਗੋਹਾ ਖਿੱਚੀ ਜਾਣਾ। ਸਾਰਾ ਦਿਨ ਇਹਨਾਂ ਹੱਥਾਂ ਨੂੰ ਐਂ ਹੀ ਰੱਖਣਾ। ਇਵੇਂ ਹੀ ਬਾਪੂ ਦੇ ਸਿਰ ਦੇ ਵਿੱਚ ਤੁਸੀਂ ਦੇਖੋਗੇ ਹੁਣ ਦਸਤਾਰ ਬੰਨ੍ਹੀ ਹੁੰਦੀ ਹੈ ਬਾਪੂ ਜੀ ਦੇ। ਬਾਪੂ ਦੇ ਸਿਰ 'ਚ ਆ ਦੇਖੋ, ਆਹ ਜਗ੍ਹਾ ਤੇ ਵਾਲ ਜਮਾਂ ਹੀ ਹੈ ਨਹੀਂ। ਆਹ ਚੀਜ਼ ਹੈ ਜਿਹੜੀ ਨਾ, ਆਹ ਮਾਸ ਇੱਥੋਂ ਅੱਟਣ ਬਣਿਆ ਹੋਇਆ। ਕਾਰਨ ਕੀ ਆ ਵੀ ਇੱਥੇ ਕੜਾਹੀਆਂ ਚੱਕਦੇ ਸੀਗੇ, ਇੱਥੇ ਟੋਕਰਾ ਚੱਕਦੇ ਸੀਗੇ। ਸਿਰ ਦੇ ਵਿੱਚ ਪਿੱਛੇ ਵਾਲ ਹੈਗੇ ਆ, ਆਹ ਜਗ੍ਹਾ ਤੇ ਵਾਲ ਜਿੱਥੇ ਇੱਥੇ ਟੋਕਰਾ ਲੱਗਦਾ ਸੀ, ਇੱਕ ਵੀ ਵਾਲ ਆਇਆ ਨਹੀਂ, ਪਿਛਲੇ 8 ਸਾਲਾਂ 'ਚ ਵੀ ਨਹੀਂ ਆਇਆ ਵਾਲ ਕੋਈ। ਤੇ ਬਾਪੂ ਰਮੇਸ਼ ਚੰਦ ਸ਼ਰਮਾ ਜੀ ਨੇ।